ਜਿਹੜੇ ਲੋਕ ਵੀ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹ ਸਿਰਫ ਵੀਰਵਾਰ ਨੂੰ ਇਹ ਦੋ ਗਲਤੀਆਂ ਕਦੇ ਨਾ ਕਰਿਓ। peer fakeer ਇੰਨੀ ਅਮੀਰੀ ਦੇਣਗੇ ਕਿ ਤੁਸੀਂ ਕਦੀ ਸੋਚਿਆ ਨਹੀਂ ਹੋਣਾ। ਤੁਹਾਡੇ ਆਂਢੀ ਗੁਆਂਢੀ ਵੀ ਤੁਹਾਡੇ ਤੋਂ ਸੜਨਗੇ ਕਿ ਇਹਨਾਂ ਕੋਲ ਇੰਨਾ ਪੈਸਾ ਕਿੱਧਰੋਂ ਆ ਰਿਹਾ। ਇਹ ਦੋ ਗਲਤੀਆਂ ਬਸ ਆਪਣੀ ਜ਼ਿੰਦਗੀ ਵਿੱਚ ਸੁਧਾਰ ਲਿਓ, ਫਿਰ ਚਾਹੇ ਵੀਰਵਾਰ ਨੂੰ ਤੁਸੀਂ ਕੁਝ ਮਰਜ਼ੀ ਖਾਈ ਪੀ ਜਾਇਓ, ਕੁਝ ਮਰਜ਼ੀ ਕਰੀ ਜਾਇਓ, ਬਸ ਇਹ ਦੋ ਗਲਤੀਆਂ ਤੁਸੀਂ ਨਹੀਂ ਕਰਨੀਆਂ, ਕਿਉਂਕਿ peer fakeer ਇਹ ਦੋ ਗਲਤੀਆਂ ਕਦੀ ਬਰਦਾਸ਼ਤ ਨਹੀਂ ਕਰਦੇ। ਜਿਹੜੇ ਲੋਕ ਵੀ ਬਹੁਤ ਅਮੀਰ ਨੇ ਤੇ ਇਹ ਦੋ ਗਲਤੀਆਂ ਜੇਕਰ ਉਹ ਕਰ ਦਿੰਦੇ ਨੇ ਤੇ peer fakeer ਫੇਰ ਉਹਨਾਂ ਨੂੰ ਵਾਪਸ ਥੱਲੇ ਸੁੱਟ ਦਿੰਦੇ ਨੇ। ਉਹਨਾਂ ਦੇ ਜ਼ਿੰਦਗੀ ਵਿੱਚ ਨੁਕਸਾਨ ਹੀ ਇੰਨੇ ਹੋ ਜਾਂਦੇ ਨੇ ਕਿ ਉਹਨਾਂ ਤੋਂ ਉੱਪਰ ਉੱਠਿਆ ਹੀ ਨਹੀਂ ਜਾਂਦਾ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ, ਕਿਤੇ ਤੁਸੀਂ ਤਾਂ ਨਹੀਂ ਇਹ ਦੋ ਗਲਤੀਆਂ ਕਰਦੇ ਪਏ ਤਾਂ ਹੀ peer fakeer ਤੁਹਾਨੂੰ ਪੈਸੇ ਨਹੀਂ ਦੇ ਰਹੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਪਹੁੰਚੇ ਹੋਏ ਫਕੀਰ ਆ ਜਾਂਦੇ ਨੇ। ਉਹ ਫਕੀਰ ਆ ਕੇ ਇੱਕ ਦਰਖਤ ਦੇ ਥੱਲੇ ਆਪਣੀ ਕੁੱਲੀ ਲਾ ਲੈਂਦਾ ਹੈ ਤੇ ਬਾਹਰ ਬਹਿ ਕੇ ਰੱਬ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦਾ ਹੈ। ਜਦੋਂ ਪਿੰਡ ਦੇ ਕੁਝ ਸਿਆਣੇ ਲੋਕ ਵੇਖਦੇ ਨੇ ਕਿ ਫਕੀਰ ਆਏ ਨੇ ਤੇ ਰੱਬ ਦੀ ਭਗਤੀ ਕਰ ਰਹੇ ਨੇ, ਤੇ ਉਹਨਾਂ ਕੋਲ ਕੋਈ ਰੋਟੀ ਲੈ ਕੇ ਜਾਂਦਾ ਹੈ, ਕੋਈ ਖਾਣਾ ਲੈ ਕੇ ਜਾਂਦਾ ਹੈ, ਕੋਈ ਪਾਣੀ ਲੈ ਕੇ ਜਾਂਦਾ ਹੈ, ਕੋਈ ਉਹਨਾਂ ਲਈ ਕੱਪੜੇ ਲੈ ਕੇ ਜਾਂਦਾ ਹੈ ਤੇ ਪਿੰਡ ਦੇ ਹੋਰ ਬਹੁਤ ਸਾਰੇ ਲੋਕ ਉੱਥੇ ਪੈਸੇ ਵੀ ਲੈ ਕੇ ਜਾਂਦੇ ਨੇ ਜੋ ਉਸ ਫਕੀਰ ਦੇ ਅੱਗੇ ਰੱਖ ਦਿੰਦੇ ਨੇ। ਬਹੁਤ ਸਾਰੇ ਲੋਕ ਉਹਨਾਂ ਨੂੰ ਪੈਸਿਆਂ ਦਾ ਮੱਥਾ ਟੇਕ ਰਹੇ ਸੀ ਤੇ ਫਕੀਰ ਦੇ ਅੱਗੇ ਪੈਸਿਆਂ ਦਾ ਕਾਫੀ ਢੇਰ ਲੱਗ ਜਾਂਦਾ ਹੈ, ਪਰ ਫਕੀਰ ਰੱਬ ਦੀ ਭਗਤੀ ਦੇ ਵਿੱਚ ਲੱਗਿਆ ਹੋਇਆ ਸੀ, ਉਹਨਾਂ ਦਾ ਇਸ ਗੱਲ ਵੱਲ ਧਿਆਨ ਹੀ ਹੈ ਨਹੀਂ ਸੀ। ਦੂਰ ਤੋਂ ਇੱਕ ਚੋਰ ਇਹ ਸਾਰਾ ਕੁਝ ਵੇਖ ਰਿਹਾ ਸੀ। ਕਾਫੀ ਸਮੇਂ ਬਾਅਦ ਫਕੀਰ ਅੱਖਾਂ ਖੋਲ੍ਹਦਾ ਹੈ ਤੇ ਵੇਖਦਾ ਹੈ ਕਿ ਉਹਦੇ ਅੱਗੇ ਬਹੁਤ ਸਾਰੇ ਲੋਕ ਬੈਠੇ ਹੋਏ ਨੇ, ਉਸ ਦੇ ਅੱਗੇ ਖਾਣ ਨੂੰ ਕਾਫੀ ਕੁਝ ਪਿਆ ਹੈ, ਬਹੁਤ ਸਾਰੇ ਪੈਸੇ ਪਏ ਨੇ, ਕੱਪੜੇ ਪਏ ਨੇ। ਫਕੀਰ ਉਹਨਾਂ ਦੇ ਵਿੱਚੋਂ ਰੋਟੀ ਚੁੱਕਦਾ ਹੈ ਤੇ ਖਾਣ ਲੱਗ ਜਾਂਦਾ ਹੈ। ਸਾਰਿਆਂ ਨੂੰ ਪਿਆਰ ਦੇ ਨਾਲ ਨਮਸਕਾਰ ਕਰਦਾ ਹੈ। ਸਾਰੇ ਲੋਕ ਫਕੀਰ ਨੂੰ ਬਹੁਤ ਹੀ ਪਿਆਰ ਨਾਲ ਵੇਖਦੇ ਨੇ। ਫਕੀਰ ਰੋਟੀ ਖਾ ਕੇ ਕਹਿੰਦਾ ਕਿ ਮੈਂ ਰੱਬ ਦੀ ਇਬਾਦਤ ਕਰਨੀ ਹੈ, ਤੁਸੀਂ ਚਾਹੋ ਤੇ ਇੱਥੇ ਬੈਠ ਸਕਦੇ ਹੋ, ਚਾਹੋ ਤੇ ਇੱਥੋਂ ਜਾ ਸਕਦੇ ਹੋ। ਫਕੀਰ ਰੋਟੀ ਖਾ ਕੇ ਫੇਰ ਰੱਬ ਦੀ ਭਗਤੀ ਦੇ ਵਿੱਚ ਲੱਗ ਜਾਂਦਾ ਹੈ। ਸਾਰੇ ਲੋਕ ਹੌਲੀ-ਹੌਲੀ ਕਰਕੇ ਉੱਥੋਂ ਜਾਣ ਲੱਗਦੇ ਨੇ। ਸਮਾਂ ਕਾਫੀ ਹੋ ਜਾਂਦਾ ਹੈ, ਹਨੇਰਾ ਕਾਫੀ ਹੋ ਜਾਂਦਾ ਹੈ। ਦੂਰੋਂ ਖੜਾ ਚੋਰ ਇਹ ਸਭ ਕੁਝ ਵੇਖ ਰਿਹਾ ਸੀ। ਚੋਰ ਸੋਚਦਾ ਸੀ ਕਿ ਜਦੋਂ ਸਾਰੇ ਜਾਣਗੇ, ਉਹ ਸਾਰੇ ਪੈਸੇ ਚੁੱਕ ਕੇ ਮੈਂ ਇੱਥੋਂ ਚਲਿਆ ਜਾਊਂਗਾ। ਫਕੀਰ ਨੂੰ ਕਿਹੜਾ ਪਤਾ ਲੱਗਦਾ ਹੈ, ਉਹ ਤਾਂ ਰੱਬ ਦੀ ਭਗਤੀ ਦੇ ਵਿੱਚ ਲੱਗਿਆ ਹੋਇਆ ਹੈ। ਤਾਂ ਜਦੋਂ ਸਾਰੇ ਉੱਥੋਂ ਚਲੇ ਜਾਂਦੇ ਨੇ, ਹਨੇਰਾ ਕਾਫੀ ਹੋ ਜਾਂਦਾ ਹੈ ਤੇ ਫਕੀਰ ਵੀ ਰੱਬ ਦੀ ਭਗਤੀ ਦੇ ਵਿੱਚ ਲੱਗਿਆ ਹੋਇਆ ਸੀ ਤੇ ਹੌਲੀ-ਹੌਲੀ ਉਹ ਚੋਰ ਉੱਥੇ ਆਉਂਦਾ ਹੈ, ਪੈਸੇ ਚੁੱਕ ਲੈਂਦਾ ਤੇ ਉੱਥੋਂ ਭੱਜ ਜਾਂਦਾ ਹੈ। ਕਾਫੀ ਸਮੇਂ ਬਾਅਦ ਫਕੀਰ ਅੱਖ ਖੋਲ੍ਹਦਾ ਤੇ ਵੇਖਦਾ ਕਿ ਰੋਟੀ, ਕੱਪੜੇ ਸਭ ਕੁਝ ਉੱਥੇ ਪਿਆ ਹੋਇਆ ਸੀ, ਪਰ ਉੱਥੇ ਪੈਸੇ ਨਹੀਂ ਸੀ। ਫਕੀਰ ਰੋਟੀ ਖਾ ਕੇ ਫੇਰ ਇਬਾਦਤ ਦੇ ਵਿੱਚ ਲੱਗ ਜਾਂਦਾ ਹੈ।
ਜਦੋਂ ਅਗਲੀ ਸਵੇਰ ਹੁੰਦੀ ਹੈ ਤਾਂ ਲੋਕ ਵੇਖਦੇ ਨੇ ਫਕੀਰ ਕੋਲੇ ਰੋਟੀ ਕੱਪੜੇ ਉੱਦਾਂ ਹੀ ਪਏ ਹੋਏ ਸੀ, ਪਰ ਪੈਸੇ ਨਹੀਂ ਸੀ। ਸਾਰੇ ਸੋਚਦੇ ਨੇ ਕਿ ਸ਼ਾਇਦ ਫਕੀਰ ਨੇ ਪੈਸੇ ਸਾਂਭ ਲਏ। ਸਾਰੇ ਅਗਲੇ ਦਿਨ ਆ ਕੇ ਫਕੀਰ ਲਈ ਰੋਟੀ ਕੱਪੜੇ ਲੈ ਕੇ ਆਉਂਦੇ ਨੇ ਤੇ ਬਹੁਤ ਸਾਰੇ ਲੋਕ ਪੈਸਿਆਂ ਦਾ ਮੱਥਾ ਟੇਕਦੇ ਨੇ। ਫੇਰ ਚੋਰ ਦੂਰੋਂ ਖੜਾ ਸਭ ਕੁਝ ਵੇਖ ਰਿਹਾ ਸੀ। ਚੋਰ ਸੋਚਦਾ ਹੈ ਕਿ ਮੇਰੇ ਤਾਂ ਵਧੀਆ ਨਜ਼ਾਰੇ ਲੱਗੇ ਨੇ, ਅੱਜ ਫੇਰ ਇੱਥੋਂ ਚੋਰੀ ਕਰ ਲੂੰਗਾ। ਰਾਤ ਹੋਣ ਦੀ ਉਡੀਕ ਕਰਦਾ ਹੈ। ਪੈਸੇ ਕਾਫੀ ਇਕੱਠੇ ਹੋ ਗਏ ਸੀ। ਫਕੀਰ ਇਬਾਦਤ ਦੇ ਵਿੱਚੋਂ ਬਾਹਰ ਆਉਂਦੇ ਨੇ, ਸਾਰਿਆਂ ਨਾਲ ਗੱਲਾਂ ਕਰ ਲੈਂਦੇ ਨੇ, ਸਾਰੇ ਉੱਥੋਂ ਚਲੇ ਜਾਂਦੇ ਨੇ। ਫਕੀਰ ਫੇਰ ਇਬਾਦਤ ਦੇ ਵਿੱਚ ਲੱਗ ਜਾਂਦੇ ਨੇ। ਹਨੇਰਾ ਕਾਫੀ ਹੋ ਜਾਂਦਾ ਹੈ। ਚੋਰ ਚੁੱਪਚਾਪ ਆਉਂਦਾ ਹੈ ਤੇ ਉੱਥੋਂ ਪੈਸੇ ਚੁੱਕ ਕੇ ਭੱਜ ਜਾਂਦਾ ਹੈ। ਚੋਰ ਇੱਕ ਦੋ ਦਿਨ ਇਦਾਂ ਹੀ ਕਰਦਾ ਹੈ, ਪਰ ਇੱਕ ਰਾਤ ਉਸੇ ਤਰ੍ਹਾਂ ਪੈਸੇ ਉੱਥੇ ਪਏ ਸੀ ਤੇ ਫਕੀਰ ਇਬਾਦਤ ਦੇ ਵਿੱਚ ਲੱਗਿਆ ਹੋਇਆ ਸੀ। ਚੋਰ ਉੱਥੋਂ ਪੈਸੇ ਚੁੱਕਣ ਲੱਗਦਾ ਹੈ ਤੇ ਫਕੀਰ ਦੀ ਅੱਖ ਖੁੱਲ੍ਹ ਜਾਂਦੀ ਹੈ, ਇਬਾਦਤ ਦੇ ਵਿੱਚੋਂ ਬਾਹਰ ਆ ਜਾਂਦੇ ਨੇ। ਚੋਰ ਵੇਖ ਕੇ ਡਰ ਜਾਂਦਾ ਹੈ। ਚੋਰ ਹੱਥ ਜੋੜ ਕੇ ਫਕੀਰ ਤੋਂ ਮਾਫੀ ਮੰਗਦਾ ਹੈ ਤੇ ਕਹਿੰਦਾ, ਮੈਨੂੰ ਮਾਫ ਕਰ ਦਿਓ, ਮੈਂ ਤਾਂ ਬਸ ਅੱਜ ਹੀ ਚੋਰੀ ਕਰਨ ਆਇਆ ਸੀ, ਮੈਨੂੰ ਨਹੀਂ ਪਤਾ ਕਿ ਉਹ ਤੁਹਾਡੇ ਪੁਰਾਣੇ ਪੈਸੇ ਕਿਹਨੇ ਲਏ ਕਿਹਨੇ ਨਹੀਂ ਲਏ, ਮੈਂ ਤਾਂ ਬਸ ਅੱਜ ਹੀ ਆਇਆ। ਫਕੀਰ ਹੱਸਦਾ ਤੇ ਉਹਨੂੰ ਕਹਿੰਦਾ, ਕੋਈ ਗੱਲ ਨਹੀਂ, ਤੂੰ ਇਹ ਪੈਸੇ ਲੈ ਜਾ, ਮੈਨੂੰ ਇਹ ਪੈਸੇ ਨਹੀਂ ਚਾਹੀਦੇ। ਤਾਂ ਚੋਰ ਹੈਰਾਨ ਹੁੰਦਾ, ਉਹਨਾਂ ਨੂੰ ਪੁੱਛਦਾ ਕਿ ਤੁਹਾਨੂੰ ਇਹ ਪੈਸੇ ਨਹੀਂ ਚਾਹੀਦੇ, ਪਰ ਲੋਕ ਤਾਂ ਤੁਹਾਨੂੰ ਫਿਰ ਵੀ ਪੈਸੇ ਦੇ ਜਾਂਦੇ ਨੇ, ਮੈਨੂੰ ਵੀ ਇਦਾਂ ਹੀ ਚਾਹੀਦਾ, ਮੈਨੂੰ ਵੀ ਰੱਬ ਪੈਸੇ ਦੇਵੇ, ਮੈਂ ਇਹ ਚੋਰੀ ਕਰਾਂ ਹੀ ਨਾ। ਫਕੀਰ ਕਹਿੰਦਾ ਕਿ ਤੂੰ ਇਹ ਦੋ ਗਲਤੀਆਂ ਸੁਧਾਰ ਲੈ, ਰੱਬ ਤੈਨੂੰ ਵੀ ਪੈਸੇ ਦੇਊਗਾ, ਤੈਨੂੰ ਵੀ ਸਭ ਕੁਝ ਦੇਗਾ, ਉਹ ਵੀ ਬਿਨਾਂ ਮੰਗੇ। ਫਕੀਰ ਨੂੰ ਉਹ ਚੋਰ ਪੁੱਛਦਾ ਕਿ ਕਿਹੜੀਆਂ ਗਲਤੀਆਂ? ਫਕੀਰ ਕਹਿੰਦਾ ਕਿ ਜਦੋਂ ਵੀ ਤੂੰ ਮੇਰੇ ਪੈਸੇ ਚੁੱਕਦਾ ਸੀ, ਮੈਂ ਦੇਖਦਾ ਸੀ ਕਿ ਉੱਥੇ ਪੈਸੇ ਹੈ ਨਹੀਂ, ਪਰ ਮੈਂ ਰੱਬ ਨੂੰ ਕਦੇ ਸ਼ਿਕਾਇਤ ਨਹੀਂ ਕੀਤੀ। ਜਾਣੀ ਮੈਂ ਜਦੋਂ ਗਰੀਬ ਹੋ ਜਾਂਦਾ ਸੀ, ਮੇਰੇ ਕੋਲੇ ਪੈਸੇ ਨਹੀਂ ਹੁੰਦੇ ਸੀ, ਮੈਂ ਉਦੋਂ ਰੱਬ ਨੂੰ ਸ਼ਿਕਾਇਤ ਨਹੀਂ ਕਰਦਾ ਸੀ ਕਿ ਰੱਬਾ ਤੂੰ ਮੇਰੇ ਪੈਸੇ ਖੋਹ ਲਏ। ਉਹ ਮੈਂ ਉਦੋਂ ਸ਼ੁਕਰ ਕਰਦਾ ਸੀ ਕਿ ਰੱਬਾ ਸ਼ੁਕਰ ਹੈ ਮੈਨੂੰ ਕਿਸੇ ਨੇ ਨੁਕਸਾਨ ਨਹੀਂ ਪਹੁੰਚਾਇਆ, ਪੈਸੇ ਗਏ ਤੂੰ ਹੋਰ ਦੇ ਦੇਂਗਾ। ਯਾਨੀ ਕਿ ਜਦੋਂ ਇਨਸਾਨ ਗਰੀਬ ਹੁੰਦਾ ਹੈ, ਉਹਦੇ ਕੋਲੇ ਪੈਸੇ ਨਹੀਂ ਹੁੰਦੇ, ਤਾਂ ਉਦੋਂ ਰੱਬ ਨੂੰ ਬਹੁਤ ਸ਼ਿਕਵੇ ਕਰਦਾ ਹੈ। ਉਦੋਂ ਸ਼ਿਕਵੇ ਨਹੀਂ, ਸ਼ੁਕਰ ਕਰਨਾ ਚਾਹੀਦਾ ਹੈ। ਫਕੀਰ ਦੂਸਰੀ ਗਲਤੀ ਸਮਝਾਉਂਦਾ ਹੈ, ਜਦੋਂ ਮੈਨੂੰ ਲੋਕ ਪੈਸੇ ਦੇ ਜਾਂਦੇ ਸੀ, ਮੈਂ ਵੇਖਦਾ ਸੀ ਕਿ ਮੇਰੇ ਕੋਲੇ ਪੈਸੇ ਹੈਗੇ ਨੇ, ਫਿਰ ਮੈਂ ਹੰਕਾਰ ਨਹੀਂ ਕਰਦਾ ਸੀ। ਮੈਂ ਇਹ ਨਹੀਂ ਸੋਚਦਾ ਸੀ ਕਿ ਮੇਰੇ ਕੋਲੇ ਪੈਸੇ ਆ ਗਏ, ਹੁਣ ਮੈਂ ਕਿਸੇ ਤੋਂ ਕੀ ਲੈਣਾ, ਮੈਂ ਰੱਬ ਦੀ ਭਗਤੀ ਕਿਉਂ ਕਰਾਂ। ਜਦੋਂ ਤੁਹਾਡੇ ਕੋਲੇ ਪੈਸੇ ਆ ਜਾਣ ਉਦੋਂ ਹੰਕਾਰ ਨਾ ਕਰੋ, ਉਦੋਂ ਵੀ ਉਹਦਾ ਸ਼ੁਕਰ ਕਰੋ। ਯਾਨੀ ਇਹ ਦੋ ਗਲਤੀਆਂ ਦਾ ਧਿਆਨ ਰੱਖਿਓ। ਜਦੋਂ ਤੁਹਾਡੇ ਕੋਲੇ ਪੈਸੇ ਨਾ ਹੋਣ ਉਦੋਂ ਉਹਦਾ ਸ਼ਿਕਵਾ ਨਹੀਂ ਕਰਨਾ, ਤੇ ਜਦੋਂ ਪੈਸੇ ਆ ਜਾਣ ਫਿਰ ਹੰਕਾਰ ਨਹੀਂ ਕਰਨਾ, ਕਿਉਂਕਿ ਰੱਬ ਹੰਕਾਰ ਖਾਂਦਾ ਹੈ, ਹਉਮੈ ਖਾਂਦਾ ਹੈ, ਫਿਰ ਆਪਾਂ ਨੂੰ ਪਿੱਛੇ ਸੁੱਟ ਦਿੰਦਾ ਹੈ। ਇਹ ਦੋ ਗਲਤੀਆਂ ਦਾ ਧਿਆਨ ਰੱਖਿਓ, ਪੀਰ ਫਕੀਰ ਤੁਹਾਨੂੰ ਸਭ ਕੁਝ ਦੇਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।